ਸਤਿ ਸ਼੍ਰੀ ਅਕਾਲ ਜੀ, Jaspreet Punjabi boutique ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਕਟਿੰਗ ਕਰਨ ਲੱਗੇ ਹਾਂ ਅਮਰੇਲਾ ਪਲਾਜੋ ਦੀ। ਕੋਈ ਇਹਨੂੰ ਅਮਰੇਲਾ ਪਲਾਜੋ ਵੀ ਕਹਿ ਦਿੰਦੇ ਆ, ਕੋਈ ਇਹਨੂੰ ਸਰਕਲ ਪਲਾਜੋ ਵੀ ਕਹਿ ਦਿੰਦੇ ਜੀ। ਆਹ ਆਪਣਾ ਕੱਪੜਾ ਜੀ, ਇਹ ਢਾਈ ਮੀਟਰ ਲੰਬਾਈ ਹੈ ਕੱਪੜੇ ਦੀ। ਇਹਨੂੰ ਇਸ ਤਰ੍ਹਾਂ ਕਰਕੇ ਤੁਸੀਂ ਪਹਿਲਾਂ ਦੂਹਰਾ ਮੋੜ ਲੈਣਾ ਕੱਪੜੇ ਨੂੰ, ਠੀਕ ਹੈ ਜੀ। ਹੁਣ ਇਸ ਤਰ੍ਹਾਂ ਆਪਾਂ ਕੱਪੜੇ ਨੂੰ ਦੂਹਰਾ ਵਿਛਾ ਲਿਆ। ਜਿਹੜਾ ਇੱਧਰਲੀ ਸਾਈਡ ਵਾਲਾ ਪਾਸਾ, ਖੁੱਲ੍ਹਾ ਪਾਸਾ, ਇਹਨੂੰ ਮੋੜ ਕੇ ਇਸ ਕੰਨੀ ਦੇ ਨਾਲ ਮਿਲਾ ਦਾਂਗੇ ਇਸ ਤਰ੍ਹਾਂ। ਆਪਾਂ ਮਿਲਾ ਤਾ ਇਸ ਕੰਨੀ ਨਾਲ। ਇਹ ਲਾਈਨਿੰਗ ਵਾਲਾ ਪਲਾਜੋ ਹੈ ਜੀ। ਇਹਦੀ ਲਾਈਨਿੰਗ ਵੀ ਤੁਹਾਨੂੰ ਕੱਟ ਕੱਟ ਕੇ ਦੱਸਾਂਗੇ ਕਿਸ ਤਰ੍ਹਾਂ ਕੱਟੀ ਜਾਂਦੀ ਹੈ। ਆਪਾਂ ਇਹਦੀ ਤੈਅ ਲਾ ਲਈ ਜੀ। ਇਹਦੀ ਲੰਬਾਈ ਹੈਗੀ ਹੈ ਚੌਂਤੀ ਤਿਆਰ। ਬੈਲਟ ਦੀ ਬਾਈ ਹੈ। ਪਹਿਲਾਂ ਆਪਾਂ ਬੈਲਟ ਦਾ ਨਿਸ਼ਾਨ ਲਾਵਾਂਗੇ ਜੀ। ਬੈਲਟ ਦਾ ਨਿਸ਼ਾਨ ਇੱਥੋਂ ਲਾਉਣਾ ਤੁਸੀਂ, ਇੱਥੋਂ ਬਾਈ ਆਪਣਾ ਇੱਥੇ ਬਣਦਾ। ਹੁਣ ਇਸ ਚੁੰਡ ਤੋਂ ਇਸ ਤਰ੍ਹਾਂ ਨਿਸ਼ਾਨ ਲਾਉਣਾ ਜੀ। ਇਹ ਸਾਢੇ ਚੌਦਾਂ ਬਣਦਾ ਇੱਥੇ, ਐ ਗੋਲਾਈ ਨਾਲ ਨਿਸ਼ਾਨ ਲਾਈ ਜਾਣਾ ਸਾਢੇ ਚੌਦਾਂ ਤੇ। ਹੁਣ ਆਪਾਂ ਇਹਦੀ ਲੰਬਾਈ ਹੈ ਜਿਹੜੀ ਉਹ ਇੱਥੋਂ ਨਾਪਣੀ ਆ, ਇੱਕ ਇੰਚ ਛੱਡ ਦੇਣਾ ਆਪਾਂ ਬੈਲਟ ਦਾ। ਆ ਆਪਣਾ ਬੈਲਟ ਦਾ ਹੋ ਗਿਆ ਇੱਕ ਇੰਚ। ਇਹਦੀ ਬੈਲਟ ਅਲੱਗ ਲੱਗਦੀ ਹੈ। ਆ ਆਪਣਾ ਬੈਲਟ ਵਾਲਾ ਹੋ ਗਿਆ, ਆ ਆਪਾਂ ਜਿੰਨੀ ਲੰਬਾਈ ਰੱਖਣੀ ਆ ਉਹਦਾ ਹੋ ਗਿਆ। ਹੁਣ ਇਹਦੀ ਚੌਂਤੀ ਲੰਬਾਈ ਹੈ ਤੇ ਇੱਥੋਂ ਰੱਖਾਂਗੇ ਆਪਾਂ ਚੌਂਤੀ ਤਿਆਰ ਰੱਖਾਂਗੇ, ਕਿਉਂਕਿ ਇੱਕ ਇੰਚ, ਅੱਧਾ ਇੰਚ ਇੱਥੇ ਮੁੜ ਜੂਗਾ, ਅੱਧਾ ਇੰਚ ਨੀਚੇ, ਪੂਰਾ ਪੂਰਾ ਹੀ ਆਊ ਆਪਣਾ ਜੀ। ਐ ਗੋਲ ਨਿਸ਼ਾਨ ਲੈ ਲੈਣਾ ਜੀ ਤੁਸੀਂ ਸਾਰੇ।
ਇੱਥੇ ਆਪਾਂ ਜੋੜ ਲਾਵਾਂਗੇ, ਇਧਰੋਂ ਜਿਹੜਾ ਕੱਪੜਾ ਲਊਗਾ ਉਹਦਾ ਜੋੜ ਜੋੜ ਲੱਗ ਜੂਗਾ ਜੀ। ਹੁਣ ਇਹਦਾ ਆਪਾਂ ਝੋਲੀ ਦਾ ਨਿਸ਼ਾਨ ਲਾਵਾਂਗੇ ਜੀ। ਇੱਕ ਇੰਚ ਆ ਬੈਲਟ ਵਾਲਾ ਹੋ ਗਿਆ, ਗਿਆਰਾਂ ਇੰਚ ਨੀਚੇ ਤੋਂ ਬਾਰਾਂ ਇੰਚ ਝੋਲੀ ਦਾ ਨਿਸ਼ਾਨ ਲਾਵਾਂਗੇ ਇਸ ਤਰ੍ਹਾਂ। ਇਧਰੋਂ ਐਵੇਂ ਰੱਖਣਾ, ਡੂੰਘਾਈ ਪਾਵਾਂਗੇ ਆਪਾਂ ਦੋ ਇੰਚ ਦੀ। ਇਸ ਤਰ੍ਹਾਂ ਇਹਨੂੰ ਸ਼ੇਪ ਦੇ ਦੇਣੀ ਝੋਲੀ ਦੀ ਗੁਲਾਈ ਪਾ ਕੇ। ਠੀਕ ਹੈ ਜੀ, ਆਪਣੀ ਝੋਲੀ ਹੋ ਗਈ। ਹੁਣ ਆਪਾਂ ਇਹਦੀ ਕਟਿੰਗ ਕਰਦੇ ਹਾਂ। ਕਟਿੰਗ ਆਹ ਲਾਸਟਿਕ ਵਾਲਾ ਕੱਪੜਾ ਇਹ ਛੱਡ ਦੇਣਾ, ਇਹ ਨਹੀਂ ਆਪਾਂ ਵਿੱਚ ਲੈਣਾ, ਇੱਥੋਂ ਕਟਿੰਗ ਕਰਨੀ ਹੈ। ਤੇ ਝੋਲੀ ਕੱਟਤੀ। ਹੁਣ ਆਪਾਂ ਇੱਥੋਂ ਕੱਟ ਦਿੰਨੇ ਆ ਪੂਰਾ ਪੂਰਾ ਹੀ ਆਪਣਾ, ਇੱਥੋਂ ਗੁਲਾਈ 'ਚ ਕੱਟ ਦਾਂਗੇ। ਬਹੁਤ ਹੀ ਸੌਖਾ ਤਰੀਕਾ ਪਲਾਜੋ ਕੱਟਣ ਦਾ ਜੀ। ਜਿਹੜਾ ਆਹ ਕੱਪੜਾ ਸਾਈਡ ਤੋਂ ਲਿਆ, ਇਹਦਾ ਆਪਾਂ ਜੋੜ ਕੱਟ ਦਿੰਨੇ ਹਾਂ ਜੀ, ਜਿਹੜਾ ਇੱਥੇ ਲੱਗੂਗਾ। ਇਹ ਜੇ ਲੰਬਾਈ ਤੁਹਾਡੀ ਜਮਾਂ ਹੀ ਘੱਟ ਆ ਫੇਰ ਜੋੜ ਨਹੀਂ ਲੱਗਣਾਗਾ, ਜੇ ਲੰਬਾਈ ਚੌਂਤੀ, ਪੈਂਤੀ, ਛੱਤੀ ਇਸ ਤੋਂ ਵੱਧ ਆ ਫਿਰ ਜੋੜ ਲੱਗੂਗਾ ਹੀ ਲੱਗੂਗਾ। ਇਸ ਤਰ੍ਹਾਂ ਕੰਨੀ ਨਾਲ ਕੰਨੀ ਮਿਲਾ ਕੇ ਹੇਠਾਂ ਤੋਂ ਦੇਖ ਕੇ ਧਿਆਨ ਨਾਲ ਕੱਟ ਦੇਣਾ। ਠੀਕ ਹੈ ਜੀ, ਆਹ ਆਪਣੀ ਕਟਿੰਗ ਹੋ ਗਈ। ਹੁਣ ਤੁਹਾਨੂੰ ਦੱਸਦੇ ਹਾਂ ਲਾਈਨਿੰਗ ਕੱਟਣੀ ਇਹਦੀ।
ਆਹ ਆਪਣੀ ਲਾਈਨਿੰਗ ਹੈ ਜੀ। ਉਸੇ ਤਰ੍ਹਾਂ ਲਾਈਨਿੰਗ ਨੂੰ ਵੀ ਦੂਹਰਾ ਮੋੜ ਲੈਣਾ, ਮੋੜ ਕੇ ਆਹ ਵਾਲਾ ਪੱਲਾ ਚੱਕ ਕੇ ਇਸ ਕੰਨੀ ਨਾਲ ਮਿਲਾ ਦੇਣਾ। ਚੰਗੀ ਤਰ੍ਹਾਂ ਵਲ ਕੱਢ ਲੈਣੇ ਜੀ। ਆ ਜਿਹੜਾ ਹੁਣ ਆਪਾਂ ਕੱਟਿਆ ਪਲਾਜੋ, ਇਹਨੂੰ ਇਹਦੇ ਉੱਪਰ ਰੱਖ ਲਾਂਗੇ ਜੀ। ਇਹਦੇ ਨਾਲੋਂ ਆਪਾਂ ਤਿੰਨ ਇੰਚ ਘੱਟ ਕੱਟਾਂਗੇ ਜੀ। ਲਾਉਣ ਆਪਾਂ ਉੱਚੀ ਰੱਖਾਂਗੇ ਇਹਦੇ ਨਾਲੋਂ। ਇਹਨੂੰ ਇੱਥੋਂ ਚੱਕ ਕੇ ਤਿੰਨ ਇੰਚ ਆਪਾਂ ਉੱਪਰ ਨੂੰ ਮੋੜ ਦਾਂਗੇ। ਤਿੰਨ ਸਾਢੇ ਤਿੰਨ ਹੀ ਕਰ ਦਿੰਦੇ ਹਾਂ ਜੀ, ਠੀਕ ਹੈ। ਹੁਣ ਆਪਾਂ ਇਹਦੇ ਨਿਸ਼ਾਨ ਲਾ ਲੈਂਦੇ ਹਾਂ ਜੀ। ਇੱਧਰੋਂ ਵੀ ਨਿਸ਼ਾਨ ਲਾ ਲੈਂਦੇ ਉਸੇ ਤਰ੍ਹਾਂ ਹੀ, ਝੋਲੀ ਵਾਲਾ ਵੀ ਨਿਸ਼ਾਨ ਲਾ ਲਾਂਗੇ। ਆਹ ਹੁਣ ਆਪਾਂ ਜਿਹੜਾ ਕਟਿੰਗ ਕੀਤਾ ਪਲਾਜੋ, ਇਹਨੂੰ ਚੱਕ ਕੇ ਪਾਸੇ ਰੱਖ ਦਿੰਦੇ ਹਾਂ ਜੀ। ਲਾਈਨਿੰਗ ਆਪਾਂ ਕੱਟ ਲੈਂਦੇ। ਫਾਲਤੂ ਕੱਪੜਾ ਆਪਾਂ ਲਾਹ ਦਿੰਦੇ ਹਾਂ। ਆਪਾਂ ਝੋਲੀ ਕੱਟਤੀ ਜੀ, ਆਹ ਉੱਪਰੋਂ ਕੱਟਤਾ। ਹੁਣ ਨੀਚੇ ਵਾਲੀ ਸਾਈਡ ਤੋਂ ਕੱਟ ਦਾਂਗੇ ਜੀ। ਆਹ ਕਟਿੰਗ ਇਹਦੀ ਹੋ ਗਈ ਲਾਈਨਿੰਗ ਦੀ। ਲਾਈਨਿੰਗ 'ਚ ਵੀ ਜੋੜ ਲੱਗੂਗਾ ਜੀ, ਇਹਦੇ ਵਰ ਛੋਟਾ ਹੁੰਦਾ ਲਾਈਨਿੰਗ ਦਾ। ਇਸ ਤਰ੍ਹਾਂ ਕੰਨੀ ਨਾਲ ਕੰਨੀ ਮਿਲਾ ਲਾਂਗੇ। ਜਿਹੜਾ ਆਪਣਾ ਫਾਲਤੂ ਕੱਪੜਾ ਬਚਿਆ, ਇਸੇ 'ਚ ਜੋੜ ਲਾਵਾਂਗੇ ਆਪਾਂ। ਇੱਧਰੋਂ ਕਟਿੰਗ ਕਰ ਦਾਂਗੇ।
ਆਹ ਦੇਖੋ ਜੀ, ਬਿਲਕੁਲ ਸਿੰਪਲ ਤੇ ਸੌਖਾ ਤਰੀਕਾ ਪਲਾਜੋ ਕਟਿੰਗ ਕਰਨ ਦਾ। ਇਹਨੂੰ ਕੋਈ ਸਰਕਲ ਪਲਾਜੋ ਵੀ ਕਹਿ ਦਿੰਦੇ ਆ, ਅਸੀਂ ਤਾਂ ਅਮਰੇਲਾ ਪਲਾਜੋ ਕਹਿੰਦੇ ਆ ਜੀ। ਆਹ ਲਾਈਨਿੰਗ ਹੋ ਗਈ, ਆਹ ਪਲਾਜੋ ਹੋ ਗਿਆ ਆਪਣਾ। ਹੁਣ ਆਪਾਂ ਬੈਲਟ ਕਟਿੰਗ ਕਰਾਂਗੇ। ਜਿਹੜਾ ਆਪਣਾ ਫਾਲਤੂ ਕੱਪੜਾ ਬਚਿਆ ਜੀ, ਉਹਦੇ ਨਾਲ ਬੈਲਟ ਲਗਾ ਦਾਂਗੇ। ਬੈਲਟ ਆਪਾਂ ਸਵਾ ਕੁ ਇੰਚ ਦੀ ਲੱਗੂਗੀ ਜੀ। ਚੌੜਾਈ ਉਹਦੀ ਕੱਟਾਂਗੇ ਆਪਾਂ ਸਾਢੇ ਤਿੰਨ ਇੰਚ, ਕੁਛ ਵਿੱਚ ਮੁੜ ਜੂਗਾ ਜੀ। ਚੌੜਾਈ ਹੈਗੀ ਇਹਦੀ ਬਾਈ, ਤੇਈ ਰੱਖਾਂਗੇ, ਜੋੜ ਲੱਗੂਗਾ। ਇੱਥੋਂ ਵੀ ਕੱਟ ਦਈਏ ਹੁਣ। ਇਹਦੇ ਵਿੱਚ ਵੀ ਲਾਈਨਿੰਗ ਲੱਗੂਗੀ, ਲਾਈਨਿੰਗ ਵੀ ਆਪਾਂ ਕੱਟ ਲੈਂਦੇ ਹਾਂ ਇੱਥੋਂ। ਇਹ ਜਿਹੜਾ ਲਾਈਨਿੰਗ ਵਾਲਾ ਪਲਾਜੋ ਹੁੰਦਾ ਜੀ, ਉਹਦੇ 'ਚ ਤਾਂ ਬੈਲਟ 'ਚ ਵੀ ਲਾਈਨਿੰਗ ਲੱਗੂਗੀ ਹੀ, ਨਹੀਂ ਵਿੱਚ ਦੀ ਤੁਹਾਡੀ ਲਾਸਟਿਕ ਦਿਸੂਗੀ, ਪਤਲਾ ਹੋ ਜਾਊਗਾ ਕੱਪੜਾ। ਤੇ ਆਪਾਂ ਜੋੜ ਲਾਵਾਂਗੇ, ਘੱਟ ਰਹਿ ਗਈ ਜੀ। ਇਹਦੇ ਨਾਲ ਆਪਾਂ ਜੋੜ ਕੱਟ ਲਾਂਗੇ। ਆਹ ਆਪਣਾ ਜੋੜ ਹੋ ਗਿਆ ਜੀ, ਇਹ ਲਾਈਨਿੰਗ ਦੀ ਵੀ ਕਟਿੰਗ ਹੋ ਗਈ। ਬਹੁਤ ਹੀ ਸੌਖਾ ਤੇ ਸਿੰਪਲ ਤਰੀਕਾ ਅਮਰੇਲਾ ਪਲਾਜੋ ਕਟਿੰਗ ਕਰਨ ਦਾ। ਇਸ ਤਰ੍ਹਾਂ ਤੁਸੀਂ ਵੀ ਕਟਿੰਗ ਕਰ ਸਕਦੇ ਹੋ। ਆਪਾਂ ਇਹਦੀ ਸਿਲਾਈ ਵੀ ਸ਼ੁਰੂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਜਦੋਂ ਮੈਂ ਹੁਣ ਸਿਲਾਈ ਕਰੂੰਗੀ, ਉਹਦੀ ਵੀ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਬਹੁਤ ਹੀ ਸੌਖਾ ਤਰੀਕਾ ਜੀ। ਮੇਰੀ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ।